ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਬਾਗੀ ਦਾ ਭਾਗ ਪਹਿਲਾ। ਨੀ ਕੀ ਲੋਹੜਾ ਮਾਰਿਆ ਬਦਕਾਰ ਨੇ, ਤਾਂ ਹੀ ਲੋਕ ਧੀਆਂ ਜੰਮਣੋਂ ਡਰਦੇ ਆ ਭਾਈ। ਲੈ ਦੱਸ ਭਲਾ, ਆਪਦੀ ਜਾਤ ਬਰਾਦਰੀ 'ਚ ਮੁੰਡੇ ਮਰ ਗਏ ਸੀ, ਜਿਹੜਾ ਜੱਟਾਂ ਦਾ ਮੁੰਡਾ ਲੱਭਿਆ ਸੀ ਖੇਹ ਖਾਣ ਨੂੰ? ਨੀ ਭੈਣੇ, ਅਸੀਂ ਤਾਂ ਬਥੇਰਾ ਆਖਿਆ ਸੀ ਕਿ ਭਾਈ ਬਖਤੌਰ ਸਿਆਂ ਕੁੜੀ ਦੇ ਹੱਥ ਪੀਲੇ ਕਰ ਦੇ, ਏਸੇ ਦੇ ਈ ਬਾਹਲਾ ਕੀੜਾ ਸੀ। ਅਖੇ ਮੈਂ ਤਾਂ ਆਪਦੀ ਧੀ ਨੂੰ ਪੜ੍ਹਾ ਲਿਖਾ ਕੇ ਪੈਰਾਂ ਸਿਰ ਕਰਕੇ ਵਿਆਹੂੰ। ਲੈ ਕਰ ਲਾ ਪੈਰਾਂ ਸਿਰ, ਅਗਲੀ ਨੇ ਕਿਤੇ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ। ਇਹ ਚਰਚਾ ਉਹਦੇ ਚਾਚਿਆਂ-ਤਾਇਆਂ ਦੇ ਘਰਾਂ ਵਿੱਚੋਂ ਹੁੰਦੀ-ਹੁੰਦੀ ਸਾਰੇ ਵਿਹੜੇ ਵਿੱਚ ਹੋਣ ਲੱਗ ਗਈ ਸੀ। ਵਿਹੜੇ ਵਿੱਚ ਹੁੰਦੀ ਇਹ ਚਰਚਾ ਜਦੋਂ ਉਹਨਾਂ ਦੇ ਘਰ ਦੀਆਂ ਕੰਧਾਂ ਟੱਪ ਕੇ ਅੰਦਰ ਵੜਦੀ ਤਾਂ ਇੱਕ ਵਾਰ ਘਰ ਵਿੱਚ ਸੁਨਾਮੀ ਆ ਜਾਂਦੀ। ਉਹ ਅੰਦਰ ਵੜ ਕੇ ਰੋਣ ਲੱਗ ਜਾਂਦੀ। ਉਹਦੀ ਮਾਂ ਦੇ ਦੰਦਲਾਂ ਪੈ ਜਾਂਦੀਆਂ। ਬਖਤੌਰ ਸਿੰਘ ਆਪਦੇ ਬਾਪ ਬਿਸ਼ਨ ਸਿਉਂ ਦੀਆਂ ਸਾਰੀਆਂ ਚੁੱਪ ਕਰਕੇ ਸਹਿ ਜਾਂਦਾ। ਜਿਸ ਦਿਨ ਦਾ ਉਹਨੇ ਆਪਦੇ ਤੇ ਤਾਰੀ ਦੇ ਰਿਸ਼ਤੇ ਬਾਰੇ ਘਰੇ ਦੱਸਿਆ ਸੀ, ਉਸ ਦਿਨ ਤੋਂ ਉਹਨਾਂ ਦੇ ਘਰੇ ਦੋ ਡੰਗ ਰੋਟੀ ਵੀ ਨਹੀਂ ਪੱਕਦੀ ਸੀ ਤੇ ਜੇ ਪੱਕਦੀ ਸੀ ਤਾਂ ਕਿਸੇ ਨੇ ਚੱਜ ਨਾਲ ਖਾਧੀ ਨਹੀਂ ਹੋਣੀ। ਖ਼ੈਰ, ਅੱਗੇ ਵਧਣ ਤੋਂ ਪਹਿਲਾਂ ਥੋੜ੍ਹਾ ਪਿੱਛੇ ਚੱਲਦੇ ਆਂ, ਕਿਵੇਂ ਇਸ ਕਹਾਣੀ ਦਾ ਮੁੱਢ ਬੱਝਿਆ। ਲੋਕ ਜਿਨ੍ਹਾਂ ਨੂੰ ਬਦਕਾਰ, ਬਦਚਲਣ ਤੇ ਹੋਰ ਪਤਾ ਨਹੀਂ ਕੀ-ਕੀ ਕਹਿੰਦੇ ਸੀ, ਮੇਰੀ ਨਜ਼ਰ ਵਿੱਚ ਉਹ ਦੋਨੇ ਬਾਗੀ ਸੀ, ਜਿਨ੍ਹਾਂ ਨੇ ਸਾਡੇ ਸਮਾਜ ਨੂੰ ਜੋਂਕ ਵਾਂਗ ਚਿੰਬੜੇ ਜਾਤੀਵਾਦ ਦੇ ਖ਼ਿਲਾਫ਼ ਖੜ੍ਹੇ ਹੋਣ ਦਾ ਹੌਸਲਾ ਕੀਤਾ। ਆਓ ਚੱਲਦੇ ਆਂ ਇਸ ਕਹਾਣੀ ਦੇ ਨਾਇਕ ਤਾਰੀ ਵੱਲ। ਗੱਲ 2008 ਦੀ ਆ। ਤਾਰੀ ਨੇ ਬੀ.ਏ. ਕਰਕੇ ਬੀ.ਐਡ. ਦੇ ਐਂਟਰੈਂਸ ਦੀ ਤਿਆਰੀ ਸ਼ੁਰੂ ਕਰ ਦਿੱਤੀ। ਰੋਜ਼ਾਨਾ ਜੱਸੀ ਤੋਂ ਚੱਲ ਕੇ ਬਠਿੰਡੇ ਕੋਚਿੰਗ ਕਲਾਸ ਲਾਉਣ ਜਾਂਦਾ। ਵਾਹਵਾ ਮਿਹਨਤ ਕਰਨ ਦੇ ਬਾਵਜੂਦ ਵੀ ਉਹ ਐਂਟਰੈਂਸ ਪਾਸ ਨਾ ਕਰ ਸਕਿਆ। ਸਾਲ ਖ਼ਰਾਬ ਕਰਨ ਨਾਲੋਂ ਤਾਰੀ ਨੇ ਐਮ.ਏ. ਪੰਜਾਬੀ ਕਰਨ ਦੀ ਸੋਚੀ, ਪਰ ਕਿਸਮਤ ਨੇ ਇੱਥੇ ਵੀ ਸਾਥ ਨਾ ਦਿੱਤਾ। ਕਾਲਜ ਵਿੱਚੋਂ ਖਾਲੀ ਹੱਥ ਮੁੜਦਾ ਹੋਇਆ ਬਠਿੰਡੇ ਗੋਬਿੰਦ ਬੁੱਕ ਸਟੋਰ 'ਤੇ ਰੁਕਿਆ। ਸਬੱਬ ਵਜੋਂ ਉੱਥੇ ਕਿਸੇ ਬੁੱਕ ਸਟੋਰ ਵਾਲਿਆਂ ਤੋਂ ਪੰਜਾਬੀ ਯੂਨੀਵਰਸਿਟੀ ਦਾ ਡਿਸਟੈਂਸ ਐਜੂਕੇਸ਼ਨ ਦਾ ਪ੍ਰਾਸਪੈਕਟ ਮੰਗਿਆ। ਪਤਾ ਨਹੀਂ ਕੀ ਸੋਚ ਕੇ ਤਾਰੀ ਨੇ ਵੀ ਪ੍ਰਾਸਪੈਕਟ ਲੈ ਲਿਆ। ਘਰੇ ਆ ਕੇ ਸਾਰੇ ਕੋਰਸ ਵੇਖ ਕੇ ਤਾਰੀ ਨੇ ਅਣਮੰਨੇ ਮਨ ਨਾਲ ਲਾਇਬ੍ਰੇਰੀ ਵਾਲੇ ਕੋਰਸ ਵਾਸਤੇ ਫਾਰਮ ਭਰਿਆ ਤੇ ਅਗਲੇ ਦਿਨ ਬੈਂਕ ਵਿੱਚ ਜਾ ਕੇ 10,000 ਦਾ ਡਰਾਫਟ ਬਣਾ ਕੇ ਪੰਜਾਬੀ ਯੂਨੀਵਰਸਿਟੀ ਚਲਾ ਗਿਆ। ਫਾਰਮ ਜਮ੍ਹਾਂ ਕਰਾਇਆ। 3 ਕੁ ਵਜੇ ਮਸਾਂ ਪਟਿਆਲੇ ਬੱਸ ਅੱਡੇ ਤੋਂ ਬੱਸ ਫੜ ਕੇ ਆਥਣ ਨੂੰ ਬਠਿੰਡੇ ਅੱਪੜਿਆ। ਤਾਰੀ ਹਜੇ ਵੀ ਦੁਚਿੱਤੀ ਵਿੱਚ ਸੀ। ਇੱਕ ਤਾਂ ਇਹ ਕੋਰਸ ਬਿਲਕੁਲ ਨਵਾਂ ਸੀ, ਜਿਹਦੇ ਬਾਰੇ ਤਾਰੀ ਨੂੰ ਕੁਝ ਵੀ ਪਤਾ ਨਹੀਂ ਸੀ। ਬਾਕੀ ਉਹਨੂੰ ਯੂਨੀਵਰਸਿਟੀ ਦਾ ਵੀ ਕੁਝ ਹਿਸਾਬ-ਕਿਤਾਬ ਨਹੀਂ ਸੀ। ਪਰ ਫਿਰ ਸੋਚਣ ਲੱਗਿਆ ਕਿ ਚੱਲ ਹੁਣ ਤਾਂ ਫੀਸ ਭਰਤੀ, ਵੇਖੀ ਜਾਊ ਜੋ ਹੋਊ। ਅਖ਼ੀਰ ਮਨ ਨੂੰ ਹੌਸਲਾ ਦੇਣ ਵਾਸਤੇ ਤਾਰੀ ਨੇ ਰੱਬ ਨੂੰ ਵਿੱਚ ਖਿੱਚ ਲਿਆ ਕਿ ਰੱਬ ਜੋ ਕਰਦਾ ਚੰਗਾ ਹੀ ਕਰਦਾ, ਪੁੱਠੀਆਂ ਸਿੱਧੀਆਂ ਬੰਦਾ ਈ ਕਰਦਾ। ਉੱਧਰ ਕੀਰਤ ਨੇ ਵੀ ਬੀ.ਏ. ਪਾਸ ਕਰ ਲਈ ਸੀ। ਹੁਣ ਉਹ ਵੀ ਪੀਜੀਡੀਸੀਏ ਕਰਨ ਬਾਰੇ ਸੋਚਦੀ ਸੀ। ਪਰ ਗੱਲ ਇਹ ਸੀ ਕਿ ਉਹ ਰੈਗੂਲਰ ਪੜ੍ਹਾਈ ਨਹੀਂ ਸੀ ਕਰ ਸਕਦੀ। ਤਿੰਨ ਭੈਣ-ਭਰਾਵਾਂ ਵਿੱਚੋਂ ਵੱਡੀ ਹੋਣ ਕਰਕੇ ਉਹ ਘਰ ਦੇ ਕੰਮਾਂ ਦੀ ਜ਼ਿੰਮੇਵਾਰੀ ਵੀ ਆਪਦੀ ਸਮਝਦੀ ਸੀ।
ਇੱਕ ਦੋ ਕਾਲਜ ਦੀਆਂ ਸਹੇਲੀਆਂ ਦੇ ਕਹਿਣ 'ਤੇ ਕੀਰਤ ਨੇ ਡਿਸਟੈਂਸ ਐਜੂਕੇਸ਼ਨ ਰਾਹੀਂ ਲਾਇਬ੍ਰੇਰੀ ਦਾ ਇੱਕ ਸਾਲਾ ਕੋਰਸ ਕਰਨ ਵਾਸਤੇ ਬੀ. ਲਿਬ ਵਿੱਚ ਦਾਖ਼ਲਾ ਭਰ ਦਿੱਤਾ। ਡਿਸਟੈਂਸ ਐਜੂਕੇਸ਼ਨ ਰਾਹੀਂ 15 ਕੁ ਦਿਨ ਦੇ PCP ਲੱਗਣੇ ਹੁੰਦੇ ਆ, ਜੋ ਉਹਨੂੰ ਹੰਢਿਆਏ ਤੋਂ ਰੋਜ਼ਾਨਾ ਆਉਣ-ਜਾਣ ਵਿੱਚ ਵੀ ਕੋਈ ਦਿੱਕਤ ਨਹੀਂ ਸੀ, ਨਾ ਰਾਹ ਵਿੱਚ ਬੱਸ ਬਦਲਣੀ ਪੈਣੀ ਸੀ। ਘਰ ਵੀ ਬੱਸ ਸਟੈਂਡ ਦੇ ਨੇੜੇ ਹੋਣ ਕਰਕੇ ਕੀਰਤ ਨੂੰ ਕੋਈ ਬਹੁਤੀ ਪਰੇਸ਼ਾਨੀ ਨਹੀਂ ਸੀ ਹੋਣੀ। ਪਰ ਤਾਰੀ ਵਾਂਗੂੰ ਕੀਰਤ ਨੂੰ ਵੀ ਇਹੀ ਟੈਨਸ਼ਨ ਸੀ ਕਿ ਕੋਰਸ ਨਵਾਂ ਤੇ ਪਤਾ ਨਹੀਂ ਕਿਵੇਂ ਦਾ ਸਿਲੇਬਸ ਹੋਊਗਾ। ਖ਼ੈਰ, ਦਿਨ ਨਿਕਲਦੇ ਗਏ। ਫੀਸ ਭਰਨ ਦੀ ਆਖ਼ਰੀ ਤਰੀਕ ਤੋਂ 2.5-3 ਕੁ ਮਹੀਨਿਆਂ ਪਿੱਛੋਂ ਯੂਨੀਵਰਸਿਟੀ ਵੱਲੋਂ ਡਾਕ ਰਾਹੀਂ ਤਾਰੀ ਹੋਰਾਂ ਨੂੰ ID card ਅਤੇ ਨਾਲ ਇੱਕ ਚਿੱਠੀ ਭੇਜੀ ਗਈ, ਜਿਹਦੇ ਵਿੱਚ ਬਾਕੀ ਸਾਰੇ ਸਾਲ ਦੀ ਜਾਣਕਾਰੀ ਸੀ ਕਿ ਕਿਤਾਬਾਂ ਕਦੋਂ ਆਉਣਗੀਆਂ, ਕਿੰਨੇ ਪੇਪਰ ਹੋਣਗੇ, ਅਸਾਈਨਮੈਂਟਾਂ ਕਦੋਂ ਜਮ੍ਹਾਂ ਹੋਣਗੀਆਂ ਤੇ ਕਦੋਂ ਕਲਾਸਾਂ ਲੱਗਣਗੀਆਂ, ਵਗੈਰਾ-ਵਗੈਰਾ ਸਾਰਾ ਕੁਝ ਦੱਸਿਆ ਹੋਇਆ ਸੀ। ਉਸ ਲੈਟਰ ਨਾਲ ਤਾਰੀ ਨੂੰ ਥੋੜ੍ਹੀ-ਥੋੜ੍ਹੀ ਸਮਝ ਪੈ ਗਈ ਸੀ ਕਿ ਕਦੋਂ ਕੀ ਕੁਝ ਤੇ ਕਿਵੇਂ ਹੋਣਾ। ਥੋੜ੍ਹਾ ਮਨ ਤੋਂ ਬੋਝ ਵੀ ਘੱਟ ਹੋ ਗਿਆ ਸੀ, ਕਿਉਂਕਿ ਇਹ ਵੀ ਪਤਾ ਲੱਗ ਗਿਆ ਸੀ ਕਿ ਦਾਖ਼ਲਾ ਕਨਫਰਮ ਹੋ ਗਿਆ ਸੀ। ਸੋ ਇਸ ਗੱਲੋਂ ਵੀ ਤਾਰੀ ਨਿਸ਼ਚਿੰਤ ਸੀ। ਹੁਣ ਉਹ ਯੂਨੀਵਰਸਿਟੀ ਵੱਲੋਂ ਅਗਲੀ ਡਾਕ ਦੀ ਉਡੀਕ ਵਿੱਚ ਸੀ। ਇਹੀ ਸਭ ਕੁਝ ਕੀਰਤ ਨਾਲ ਹੋ ਰਿਹਾ ਸੀ। ਜਦੋਂ ਤੱਕ ਸਟੱਡੀ ਮਟੀਰੀਅਲ ਨਹੀਂ ਸੀ ਆ ਜਾਂਦਾ, ਉਦੋਂ ਤੱਕ ਤਾਰੀ ਨੂੰ ਖੇਤੀ ਬਿਨਾਂ ਹੋਰ ਕੋਈ ਕੰਮ ਵੀ ਨਹੀਂ ਸੀ। ਤਾਰੀ ਕਿਆਂ ਕੋਲ 5 ਕਿੱਲੇ ਜ਼ਮੀਨ ਸੀ। ਤਾਰੀ ਆਪਦੇ ਬਾਪੂ ਉਜਾਗਰ ਸਿੰਘ ਨਾਲ ਖੇਤ ਜਾਂਦਾ ਸੀ। ਕਦੇ-ਕਦਾਈਂ ਉਹ ਸਵੇਰੇ ਚਾਹ ਪੀਂਦਾ, ਖੇਤ ਜਾ ਕੇ ਨਰਮੇ ਗੁੱਡਣ ਲੱਗ ਜਾਂਦਾ ਤੇ ਉਜਾਗਰ ਸਿੰਘ ਦੇ ਖੇਤ ਉੱਪੜਦੇ ਨੂੰ ਉਹ 2 ਕਨਾਲਾਂ ਦੇ ਨੇੜ ਕੰਮ ਖਿੱਚ ਦਿੰਦਾ ਸੀ। ਉਂਜ ਖੇਤੀ ਤੇ ਦੁੱਧ ਵਿੱਚੋਂ ਗੁਜ਼ਾਰਾ ਚੰਗਾ ਹੋਈ ਜਾਂਦਾ ਸੀ। ਉੱਧਰ ਕੀਰਤ ਦਾ ਪਰਿਵਾਰ ਚੰਗਾ ਪੜ੍ਹਿਆ-ਲਿਖਿਆ ਸੀ। ਕੀਰਤ ਦਾ ਦਾਦਾ ਸਰਕਾਰੀ ਮਾਸਟਰ ਰਿਟਾਇਰ ਸੀ ਤੇ ਉਹਦਾ ਬਾਪ ਬਖ਼ਤੌਰ ਸਿਉਂ ਫ਼ੌਜ ਵਿੱਚੋਂ ਪੈਨਸ਼ਨ ਆਇਆ ਸੀ। ਸੋ ਹੁਣ ਸਟੇਟ ਬੈਂਕ ਆਫ਼ ਪਟਿਆਲਾ the branch ਵਿੱਚ ਗੰਨਮੈਨ ਵਜੋਂ ਡਿਊਟੀ ਨਿਭਾ ਰਿਹਾ ਸੀ। ਪਰਿਵਾਰ ਪੜ੍ਹਿਆ-ਲਿਖਿਆ ਤੇ ਪੈਸੇ ਵੱਲੋਂ ਚੰਗਾ ਸੀ। ਯੂਨੀਵਰਸਿਟੀ ਵੱਲੋਂ ਅਗਲੀ ਡਾਕ ਵਿੱਚ ਕਿਤਾਬਾਂ, ਸਿਲੇਬਸ ਵਗੈਰਾ-ਵਗੈਰਾ ਭੇਜਿਆ ਗਿਆ। ਨਾਲ ਅਸਾਈਨਮੈਂਟ ਬਣਾਉਣ ਵਾਸਤੇ ਇੱਕ ਪ੍ਰਸ਼ਨ ਪੁਸਤਕ ਵੀ ਭੇਜੀ ਗਈ। ਕੁੱਲ 8 ਸਬਜੈਕਟ ਸੀ, ਜਿਨ੍ਹਾਂ ਵਿੱਚੋਂ 2 ਪ੍ਰੈਕਟੀਕਲ ਸੀ। ਉਹਨਾਂ ਦੋਨਾਂ ਪ੍ਰੈਕਟੀਕਲ ਪੇਪਰਾਂ ਨੂੰ ਛੱਡ ਕੇ ਬਾਕੀ ਸਾਰੇ ਪੇਪਰਾਂ ਦੀ ਅਸਾਈਨਮੈਂਟ ਬਣਾ ਕੇ ਨਵੰਬਰ ਦੇ ਅਖ਼ੀਰ ਤੱਕ ਭੇਜਣੀ ਸੀ। ਤਾਰੀ ਉੱਤੇ ਕੰਮ ਵੀ ਵਾਹਵਾ ਸੀ। ਉੱਧਰੋਂ ਨਰਮਾ ਚੁਗਿਆ ਗਿਆ ਸੀ ਤੇ ਛਟੀਆਂ ਵੱਢ ਕੇ ਕਣਕ ਬੀਜਣੀ ਸੀ। ਦਿਨੇ ਸਾਰਾ ਦਿਨ ਖੇਤ ਰਹਿੰਦਾ ਤੇ ਰਾਤ ਨੂੰ ਅਸਾਈਨਮੈਂਟ ਬਣਾਉਂਦਾ। ਖ਼ੈਰ, 13 ਨਵੰਬਰ ਤੱਕ ਉਹਨੇ ਆਪਣੀਆਂ ਅਸਾਈਨਮੈਂਟਾਂ ਪੂਰੀਆਂ ਕਰਕੇ ਡਾਕ ਰਾਹੀਂ ਯੂਨੀਵਰਸਿਟੀ ਨੂੰ ਭੇਜ ਦਿੱਤੀਆਂ।
ਤੇ ਇੱਧਰ ਯੂਨੀਵਰਸਿਟੀ ਨੇ ਵੀ PCP ਵਾਸਤੇ ਚਿੱਠੀ ਭੇਜ ਦਿੱਤੀ। 1 ਦਸੰਬਰ ਤੋਂ 15 ਦਸੰਬਰ ਤੱਕ ਉਹਨਾਂ ਦੀਆਂ ਕਲਾਸਾਂ ਯੂਨੀਵਰਸਿਟੀ ਵਿੱਚ ਲੱਗਣੀਆਂ ਸਨ। ਨਵਾਂ ਰਸਤਾ ਸੀ, ਨਵੀਂ ਮੰਜ਼ਿਲ ਸੀ, ਨਵੇਂ ਲੋਕ ਮਿਲਣੇ ਸੀ, ਨਵਾਂ ਸਿਲੇਬਸ ਤੇ ਨਵੀਂ ਪੜ੍ਹਾਈ ਸੀ। ਘਰੋਂ ਤਾਰੀ ਦੀ ਬੇਬੇ ਨੇ ਤਾਰੀ ਨੂੰ ਇਵੇਂ ਵਿਦਾ ਕੀਤਾ, ਜਿਵੇਂ ਦਿੱਲੀ ਏਅਰਪੋਰਟ ਤੋਂ ਕੋਈ ਮਾਂ ਆਪਣੇ ਪੁੱਤ ਨੂੰ ਸੱਤ ਸਮੁੰਦਰੋਂ ਪਾਰ ਘੱਲਦੀ ਹੋਵੇ। ਤਾਰੀ ਦੇ ਮਨ੍ਹਾ ਕਰਨ 'ਤੇ ਵੀ ਖੋਏ ਵਾਲੀਆਂ ਪਿੰਨੀਆਂ ਬੈਗ ਵਿੱਚ ਪਾ ਦਿੱਤੀਆਂ। ਸ਼ਾਇਦ ਏਸੇ ਕਰਕੇ ਕਿ ਤਾਰੀ ਪਹਿਲੀ ਵਾਰ 15 ਦਿਨਾਂ ਵਾਸਤੇ ਬਾਹਰ ਚੱਲਿਆ ਸੀ। ਤਾਰੀ ਬਠਿੰਡਿਓਂ ਬੱਸ ਵਿੱਚ ਬਹਿ ਕੇ ਇਸ ਨਵੇਂ ਸਫ਼ਰ ਲਈ ਰਵਾਨਾ ਹੋ ਗਿਆ ਸੀ। ਬੱਸ ਵਿੱਚ ਤਾਰੀ ਨੂੰ ਗਗਨ ਤੇ ਗੁਰਦੀਪ ਦੋ ਕੁੜੀਆਂ ਮਿਲੀਆਂ। ਉਹ ਦੋਵੇਂ ਕਾਲਜ ਵਿੱਚ ਤਾਰੀ ਤੋਂ 2 ਸਾਲ ਅੱਗੇ ਪੜ੍ਹਦੀਆਂ ਸਨ। ਉਹ ਵੀ ਦੋਵੇਂ ਬੀ.ਲਿਬ ਦੀਆਂ ਕਲਾਸਾਂ ਲਵਾਉਣ ਪਟਿਆਲੇ ਚੱਲੀਆਂ ਸੀ। ਬੱਸ, ਇਹਨਾਂ ਦੋਵਾਂ ਕੁੜੀਆਂ ਬਿਨਾਂ ਬਾਕੀ ਸਾਰੇ ਹੀ ਅਣਜਾਣ ਸਨ। ਯੂਨੀਵਰਸਿਟੀ ਅੱਪੜ ਕੇ ਸਭ ਤੋਂ ਪਹਿਲਾਂ ਤਾਰੀ ਅੱਗੇ ਰਹਿਣ ਦੀ ਸਮੱਸਿਆ ਸੀ। ਗਗਨ ਤੇ ਗੁਰਦੀਪ ਨੂੰ ਤਾਂ ਹੋਸਟਲ ਵਿੱਚ ਕਮਰਾ ਮਿਲ ਗਿਆ ਸੀ, ਪਰ ਤਾਰੀ ਨੂੰ ਹੋਸਟਲ ਵਿੱਚ ਕਮਰਾ ਨਾ ਮਿਲਿਆ। ਹੋਰ ਕੋਈ ਹੱਲ ਹੁੰਦਾ ਨਾ ਵੇਖ ਕੇ ਤਾਰੀ ਦੋਵੇਂ ਭਾਰੇ ਬੈਗ ਲੈ ਕੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਹੁੰਚ ਗਿਆ, ਪਰ ਉੱਥੇ ਵੀ ਤਾਰੀ ਦੀ ਬਿਪਤਾ ਦਾ ਨਿਵਾਰਨ ਨਾ ਹੋਇਆ। 5 ਵਜੇ ਦਾ ਕਮਰੇ ਦੀ ਝਾਕ ਵਿੱਚ ਬੈਠਾ ਤਾਰੀ ਨੂੰ 8 ਵਜੇ ਇੱਕ ਹਾਲ ਦਾ ਇੱਕ ਬੈੱਡ ਮਿਲਿਆ। ਔਖੇ-ਸੌਖੇ ਨੇ ਉੱਥੇ ਰਾਤ ਕੱਢੀ। ਸਵੇਰੇ ਠੰਡੇ ਪਾਣੀ ਨਾਲ ਨਹਾ ਕੇ ਲੰਗਰ ਛਕਿਆ ਤੇ ਗੁਰਦੁਆਰੇ ਮੱਥਾ ਟੇਕ ਕੇ ਯੂਨੀਵਰਸਿਟੀ ਪਹੁੰਚ ਗਿਆ। ਕਲਾਸ ਵਿੱਚ ਪਤਾ ਲੱਗਿਆ ਕਿ ਦੋ ਸੈਕਸ਼ਨ ਬਣਾਏ ਗਏ ਸੀ। ਗਗਨ ਤੇ ਗੁਰਦੀਪ ਦੋਨੇ ਕੁੜੀਆਂ ਤਾਰੀ ਤੋਂ ਅਲੱਗ ਸੈਕਸ਼ਨ ਵਿੱਚ ਸੀ। ਤਾਰੀ ਦੇ ਸੈਕਸ਼ਨ ਵਿੱਚ ਤਾਰੀ ਦੀ ਜਾਣ-ਪਛਾਣ ਦਾ ਕੋਈ ਵੀ ਨਹੀਂ ਸੀ। ਉੱਤੋਂ ਤੁਰੀ ਆਉਂਦੀ ਰਾਤ ਕੱਢਣ ਦੀ ਟੈਨਸ਼ਨ ਸਿਰ 'ਤੇ ਸੀ, ਕਿਉਂਕਿ ਰਹਿਣ ਦਾ ਇੰਤਜ਼ਾਮ ਨਹੀਂ ਸੀ ਹੋਇਆ। ਖ਼ੈਰ, ਕਲਾਸ ਲੱਗੀ, ਪਰ ਸਾਰਾ ਕੁਝ ਸਿਰ ਉੱਤੋਂ ਦੀ ਲੰਘ ਗਿਆ। ਕਲਾਸ ਖ਼ਤਮ ਹੋਈ, ਦੁਬਾਰਾ ਫੇਰ ਦੁੱਖ ਨਿਵਾਰਨ ਅੱਪੜਦੇ ਨੂੰ ਹਨੇਰਾ ਹੋ ਗਿਆ। ਕਮੇਟੀ ਵਾਲਿਆਂ ਤੋਂ ਕਮਰਾ ਪੁੱਛਿਆ, ਪਰ ਉਹਨਾਂ ਨੇ ਸਿਰ ਮਾਰ ਦਿੱਤਾ। ਇੰਨੇ ਨੂੰ ਇੱਕ ਅਣਜਾਣ ਜਿਹਾ ਮੁੰਡਾ ਆ ਕੇ ਕਹਿੰਦਾ ਕਿ ਸਿੰਘ ਜੀ, ਮੈਂ ਆਪਣਾ ਕਮਰਾ ਛੱਡ ਕੇ ਚੱਲਿਆ ਹਾਂ, ਤੁਸੀਂ ਉਹ ਇਸ ਮੁੰਡੇ ਨੂੰ ਦੇ ਦਿਓ। ਚਲੋ, ਕਮੇਟੀ ਵਾਲਿਆਂ ਦੇ ਮਨ ਮਿਹਰ ਪਈ ਤਾਂ 2 ਦਿਨਾਂ ਵਾਸਤੇ ਉਹ ਕਮਰਾ ਤਾਰੀ ਨੂੰ ਮਿਲ ਗਿਆ। ਅਗਲੇ ਦਿਨ ਕਲਾਸ ਵਿੱਚ ਤਾਰੀ ਦਾ ਮਨ ਥੋੜ੍ਹਾ ਟਿਕਿਆ ਹੋਇਆ ਸੀ। ਵਿਹਲੇ ਟਾਈਮ ਵਿੱਚ ਇੱਕ-ਦੋ ਜਣਿਆਂ ਨਾਲ ਜਾਣ-ਪਛਾਣ ਵੀ ਕਰੀ। ਜਾਣ-ਪਛਾਣ ਕਰਦੇ ਇੱਕ ਫਰੀਦਕੋਟ ਦਾ ਸ਼ਮਿੰਦਰ ਟੱਕਰਿਆ। ਉਹ ਬਹਾਦਰਗੜ੍ਹ ਗੁਰਦੁਆਰੇ ਵਿੱਚ ਠਹਿਰਿਆ ਸੀ। ਬਹਾਦਰਗੜ੍ਹ ਗੁਰਦੁਆਰੇ ਵਿੱਚ ਹੀ ਮਾਛੀਵਾੜੇ ਦਾ ਜਗਤਾਰ ਤੇ ਬੱਬਲ ਰੁਕਿਆ ਹੋਇਆ ਸੀ। ਚੌਥੇ ਦਿਨ ਤਾਰੀ ਵੀ ਆਪਦਾ ਸਮਾਨ ਲੈ ਕੇ ਬਹਾਦਰਗੜ੍ਹ ਗੁਰਦੁਆਰੇ ਅੱਪੜ ਗਿਆ, ਜਿੱਥੇ ਬੇਲੀ ਵੀ ਬਣ ਗਏ ਅਤੇ ਠਹਿਰ ਵੀ ਮਿਲ ਗਈ। ਹੁਣ ਪੜ੍ਹਾਈ ਵੀ ਸਮਝ ਆਉਣ ਲੱਗ ਗਈ ਸੀ।
ਦੂਜੇ ਪਾਸੇ ਕੀਰਤ ਨੂੰ ਰਹਿਣ-ਸਹਿਣ ਦੀ ਕੋਈ ਦਿੱਕਤ ਨਹੀਂ ਸੀ। ਪਟਿਆਲੇ ਉਹਦੀ ਮਾਸੀ ਸੀ, ਜਿਹਦੇ ਕਰਕੇ ਉਹ ਪਟਿਆਲੇ ਹੀ ਰਹਿੰਦੀ ਸੀ। ਕੀਰਤ ਵੀ ਤਾਰੀ ਵਾਲੇ ਸੈਕਸ਼ਨ ਵਿੱਚ ਹੀ ਸੀ। ਪਰ ਉਹ ਦੋਵੇਂ ਜਣੇ ਇੱਕ ਦੂਜੇ ਤੋਂ ਅਣਜਾਣ ਸਨ, ਨਾ ਹੀ ਉਹਨਾਂ ਵਿੱਚ ਕੋਈ ਗੱਲਬਾਤ ਹੋਈ ਸੀ। ਬਾਕੀ ਕਲਾਸ ਵੀ ਵੱਡੀ ਸੀ ਤੇ ਤਾਰੀ ਨਾਲ ਕਦੇ-ਕਦੇ ਗਗਨ ਤੇ ਗੁਰਦੀਪ ਦੀ ਗੱਲ ਜ਼ਰੂਰ ਹੋ ਜਾਂਦੀ ਸੀ। ਕਲਾਸਾਂ ਲੱਗਦੀਆਂ ਨੂੰ 10 ਕੁ ਦਿਨ ਹੋਏ ਸੀ। ਉਸ ਦਿਨ ਕਲਾਸ ਵਿੱਚ ਕਲਾਸੀਫਿਕੇਸ਼ਨ ਬਾਰੇ ਸਮਝਾਉਣਾ ਸੀ। ਕਲਾਸੀਫਿਕੇਸ਼ਨ ਸਕੀਮ ਦਾ ਨਾਂ ਡੀਵੀ ਡੈਸੀਮਲ ਕਲਾਸੀਫਿਕੇਸ਼ਨ ਸੀ। ਮਹਿੰਗੀ ਹੋਣ ਕਰਕੇ ਕਿਸੇ ਵੀ ਸਟੂਡੈਂਟ ਦੇ ਵਿੱਤੋਂ ਬਾਹਰ ਸੀ। ਸੋ ਪ੍ਰੋਫੈਸਰ ਅਜੀਤ ਸਿੰਘ ਦੇ ਕਹਿਣ 'ਤੇ ਸਾਰੇ ਸੈਕਸ਼ਨ ਨੂੰ ਲਾਇਬ੍ਰੇਰੀ ਵਿੱਚੋਂ ਕਲਾਸ ਲਵਾਉਣ ਲਈ ਉਹ ਸੈੱਟ ਮਿਲ ਗਏ। ਤਾਰੀ ਦੇ ਨਾਲ ਦਾ ਮੁੰਡਾ ਅਰਨਬ ਆਪਣੇ ID card 'ਤੇ ਇੱਕ ਸੈੱਟ DDC ਦਾ ਲੈ ਆਇਆ, ਪਰ ਸਬੱਬੋਂ ਹੀ ਅਰਨਬ ਤੇ ਤਾਰੀ ਦੇ ਨਾਲ ਕੀਰਤ ਵੀ ਬਹਿ ਗਈ। ਅਰਨਬ ਦੋਨਾਂ ਦੇ ਵਿਚਾਲੇ ਬੈਠਾ ਸੀ। ਤਿੰਨਾਂ ਦਾ ਧਿਆਨ ਕਿਤਾਬ ਵਿੱਚ ਸੀ, ਪਰ ਸਮਝ ਤਿੰਨਾਂ ਵਿੱਚੋਂ ਕਿਸੇ ਨੂੰ ਕੁਝ ਨਹੀਂ ਸੀ ਆ ਰਿਹਾ। ਖ਼ੈਰ, ਕਲਾਸ ਖ਼ਤਮ ਹੋਈ ਤਾਂ ਅਰਨਬ DDC ਵਾਪਸ ਲਾਇਬ੍ਰੇਰੀ ਵਿੱਚ ਜਮ੍ਹਾਂ ਕਰਾਉਣ ਗਿਆ ਤਾਂ ਕੀਰਤ ਵੀ ਅਰਨਬ ਦੇ ਨਾਲ ਚਲੀ ਗਈ। ਉਸ ਦਿਨ ਪਿੱਛੋਂ ਅਰਨਬ ਤੇ ਕੀਰਤ ਵਿੱਚ ਹੈਲੋ-ਹਾਏ ਹੋ ਜਾਂਦੀ ਸੀ। ਕਲਾਸਾਂ ਦੇ ਅਖੀਰਲੇ ਦਿਨ ਅਰਨਬ ਤੇ ਤਾਰੀ ਯੂਨੀਵਰਸਿਟੀ ਵਿੱਚੋਂ ਬਾਹਰ ਜਾਂਦੇ ਪਏ ਸੀ ਕਿ ਕੋਲੋਂ ਲੰਘਦੀ ਕੀਰਤ ਨੇ ਹੱਸ ਕੇ ਬਾਏ ਕਿਹਾ। ਅਰਨਬ ਨੇ ਵੀ ਹੱਥ ਹਿਲਾ ਕੇ ਕੀਰਤ ਨੂੰ ਬਾਏ ਕੀਤਾ ਤੇ ਨਾਲ ਹੀ ਤਾਰੀ ਨੂੰ ਕਹਿੰਦਾ, "ਲੈ ਭਰਾ, ਆਪਣੀ ਤਾਂ ਕਲਾਸ ਮਨਜ਼ੂਰ ਹੋ ਗਈ, ਬੱਸ ਹੁਣ ਜਦੋਂ ਮਿਲੇ ਇਹਦਾ ਨੰਬਰ ਲੈ ਲੈਣਾ।" ਤਾਰੀ ਚੁੱਪ ਕਰਕੇ ਸੁਣੀ ਗਿਆ। ਗੁਰਦੁਆਰੇ ਆਪਣੇ ਕਮਰੇ ਵਿੱਚ ਜਾ ਕੇ ਸਾਰੇ ਆਪੋ-ਆਪਣਾ ਸਮਾਨ ਪੈਕ ਕਰਨ ਲੱਗੇ। ਤਾਰੀ ਨੂੰ ਨਵੇਂ ਜਿਹੇ ਨੰਬਰ ਤੋਂ ਕਾਲ ਆਈ। ਕਾਲ ਤਾਰੀ ਦੀ ਕਲਾਸਮੇਟ ਮਨਪ੍ਰੀਤ ਦੀ ਸੀ। ਮਨਪ੍ਰੀਤ ਦੇ ਫਰੈਂਡਸ਼ਿਪ ਤਾਰੀ ਦੇ ਜਾਣਕਾਰ ਸੀ। ਪਰ ਤਾਰੀ ਨੇ ਕਦੇ ਇਹਨਾਂ ਦੋਨਾਂ ਵੱਲ ਧਿਆਨ ਨਹੀਂ ਸੀ ਦਿੱਤਾ। ਪਰ ਅੱਜ ਅਚਾਨਕ ਮਨਪ੍ਰੀਤ ਦਾ ਫ਼ੋਨ ਆਉਣ 'ਤੇ ਤਾਰੀ ਹੈਰਾਨ ਸੀ। ਖ਼ੈਰ, ਮਨਪ੍ਰੀਤ ਲਗਾਤਾਰ ਬੋਲੀ ਗਈ, ਤਾਰੀ ਹੂੰ-ਹਾਂ ਕਰੀ ਗਿਆ। ਗੱਲਾਂ-ਗੱਲਾਂ ਵਿੱਚ ਮਨਪ੍ਰੀਤ ਨੇ ਦੱਸਿਆ ਕਿ ਉਹਦਾ ਬ੍ਰੇਕ-ਅੱਪ ਹੋ ਗਿਆ। ਤਾਰੀ ਨੂੰ ਬ੍ਰੇਕ-ਅੱਪ ਸੁਣ ਕੇ ਵੀ ਕੋਈ ਬਹੁਤਾ ਫ਼ਰਕ ਨਾ ਪਿਆ। ਫਿਰ ਵੀ ਉਹਨੇ ਪੁੱਛ ਲਿਆ, "ਮਨਪ੍ਰੀਤ, ਮੈਂ ਕੋਈ ਹੈਲਪ ਕਰ ਸਕਦਾਂ?" ਇੰਨੀ ਗੱਲ ਸੁਣ ਕੇ ਮਨਪ੍ਰੀਤ ਕਹਿੰਦੀ ਕਿ ਤਾਰੀ, ਹੈਲਪ ਨਹੀਂ ਬੱਸ ਕੰਪਨੀ ਚਾਹੀਦੀ ਆ। ਕੀ ਆਪਾਂ ਦੋਨੋਂ ਐਜ਼ ਅ ਫਰੈਂਡ ਗੱਲ ਕਰ ਸਕਦੇ ਆਂ? ਤਾਰੀ ਨੇ ਬਿਨਾਂ ਕਿਸੇ ਗੱਲ ਤੋਂ ਇਤਰਾਜ਼ ਕਰਨ ਲਈ ਹਾਮੀ ਭਰ ਦਿੱਤੀ। ਉਸ ਰਾਤ ਉਹ ਦੋਨੇ 12 ਵਜੇ ਤੱਕ ਫ਼ੋਨ 'ਤੇ ਗੱਲ ਕਰੀ ਗਏ। ਕਿੰਨੀਆਂ ਕਾਲਜ ਦੀਆਂ ਗੱਲਾਂ ਕੀਤੀਆਂ, ਕਿੰਨੀਆਂ ਗੱਲਾਂ ਮਨਪ੍ਰੀਤ ਨੇ ਆਪਦੇ ਬੁਆਏਫਰੈਂਡ ਦੀਆਂ ਤਾਰੀ ਨੂੰ ਦੱਸੀਆਂ। ਪਹਿਲਾਂ ਕਦੇ ਵੀ ਤਾਰੀ ਨੇ ਕਿਸੇ ਕੁੜੀ ਨਾਲ ਇੰਨਾ ਗੱਲਾਂ ਨਹੀਂ ਸੀ ਕੀਤੀਆਂ। ਇਸੇ ਕਰਕੇ ਉਸਨੂੰ ਸਭ ਚੰਗਾ-ਚੰਗਾ ਜਿਹਾ ਲੱਗਿਆ।
ਅਗਲੇ ਦਿਨ ਤਾਰੀ ਤੇ ਉਹਦੇ ਪੰਜ-ਛੇ ਦੋਸਤ ਆਪੋ-ਆਪਣੇ ਰਾਹ ਪੈਣ ਵਾਸਤੇ ਤਿਆਰ ਸੀ। ਇੱਕ ਦੂਜੇ ਦੇ ਨੰਬਰ ਫ਼ੋਨਾਂ ਵਿੱਚ ਸੇਵ ਕਰਕੇ ਪਟਿਆਲੇ ਬੱਸ ਅੱਡੇ ਤੋਂ ਸਾਰੇ ਅੱਡੋ-ਪਾਟੀ ਹੋ ਗਏ। ਗਗਨ, ਗੁਰਦੀਪ ਤੇ ਤਾਰੀ ਪਟਿਆਲੇ ਤੋਂ ਬੱਸ ਨੂੰ ਚੜ੍ਹੇ। ਤਾਰੀ ਤੇ ਗਗਨ ਦੋਵੇਂ ਦੋ ਵਾਲੀ ਸੀਟ 'ਤੇ ਬਹਿ ਗਏ। ਤਾਰੀ ਨੂੰ ਮਨਪ੍ਰੀਤ ਦੇ ਫ਼ੋਨ ਦੀ ਵੇਟ ਸੀ, ਪਰ ਗਗਨ ਤਾਰੀ ਨਾਲ ਗੱਲ ਕਰਨਾ ਚਾਹੁੰਦੀ ਸੀ। ਧਨੌਲੇ ਤੱਕ ਨਾ ਫ਼ੋਨ ਆਇਆ ਤੇ ਨਾ ਤਾਰੀ ਤੇ ਗਗਨ ਬੋਲੇ, ਪਰ ਹਿੰਮਤ ਜਿਹੀ ਕਰਕੇ ਗਗਨ ਨੇ ਤਾਰੀ ਤੋਂ ਉਹਦਾ ਫ਼ੋਨ ਨੰਬਰ ਲੈ ਲਿਆ। ਮਨਪ੍ਰੀਤ ਹੁਣ ਤਾਰੀ ਵਾਸਤੇ ਮੱਟੋ ਬਣ ਗਈ ਸੀ। ਰੋਜ਼ਾਨਾ ਸੁਬਹ-ਸ਼ਾਮ ਇੱਕ ਦੂਜੇ ਨਾਲ ਗੱਲ ਕਰਨਾ ਦੋਨਾਂ ਦਾ ਨੇਮ ਬਣ ਗਿਆ ਸੀ। ਗਗਨ ਵੀ ਕਦੇ-ਕਦੇ ਤਾਰੀ ਨੂੰ ਫ਼ੋਨ ਕਰ ਲੈਂਦੀ ਸੀ। ਪਰ ਗਗਨ ਤੇ ਤਾਰੀ ਵਿੱਚ ਸਿਰਫ਼ ਪੜ੍ਹਾਈ ਨੂੰ ਲੈ ਕੇ ਗੱਲ ਹੁੰਦੀ ਸੀ। ਪਰ ਜਿੰਨਾ ਸਕੂਨ ਤਾਰੀ ਨੂੰ ਗਗਨ ਨਾਲ 2 ਮਿੰਟ ਗੱਲ ਕਰਕੇ ਮਿਲਦਾ ਸੀ, ਉਹ ਸਕੂਨ ਮੱਟੋ ਨਾਲ ਘੰਟਿਆਂ ਬੱਧੀ ਗੱਲਾਂ ਕਰਕੇ ਵੀ ਨਹੀਂ ਸੀ ਮਿਲਦਾ। ਸਮਾਂ ਇਸੇ ਤਰ੍ਹਾਂ ਬੀਤਦਾ ਗਿਆ। ਤਾਰੀ ਦੇ ਮਨ ਵਿੱਚ ਗਗਨ ਲਈ ਲਗਾਅ ਵਧਦਾ ਗਿਆ, ਪਰ ਗੱਲਬਾਤ ਦਾ ਟਾਈਮ ਮੱਟੋ ਨਾਲ ਵਧਦਾ ਗਿਆ। ਪੜ੍ਹਾਈ ਪੱਖੋਂ ਪ੍ਰੈਕਟੀਕਲ ਪੇਪਰਾਂ ਨੂੰ ਛੱਡ ਕੇ ਬਾਕੀ ਸਾਰਾ ਕੁਝ ਉਹਨਾਂ ਨੂੰ ਸਮਝ ਆ ਗਿਆ ਸੀ। ਇੱਕ ਤਾਂ ਕਲਾਸਾਂ ਦੇ ਟਾਈਮ 'ਤੇ ਪ੍ਰੈਕਟੀਕਲਾਂ ਦੇ ਨਾਮ 'ਤੇ ਬਹੁਤ ਡਰਾਇਆ ਗਿਆ ਸੀ, ਸੋ ਕੋਚਿੰਗ ਲੈਣ ਤੋਂ ਸਿਵਾ ਹੋਰ ਕੋਈ ਚਾਰਾ ਵੀ ਨਹੀਂ ਸੀ। ਗਗਨ ਤੇ ਗੁਰਦੀਪ ਨੇ ਤਾਰੀ ਨੂੰ ਬਠਿੰਡੇ ਕਿਸੇ ਕੋਚਿੰਗ ਵਾਲੇ ਨੂੰ ਪਤਾ ਕਰਨ ਲਈ ਕਿਹਾ, ਪਰ ਮਾੜੀ ਕਿਸਮਤ ਬਠਿੰਡੇ ਕੋਈ ਵੀ ਨਾ ਮਿਲਿਆ ਜਿਹੜਾ ਉਹਨਾਂ ਨੂੰ ਕਲਾਸੀਫਿਕੇਸ਼ਨ ਤੇ ਕੈਟਾਲੋਗਿੰਗ ਕਰਾ ਸਕਦਾ ਹੋਵੇ। ਮਜਬੂਰੀ ਵੱਸ ਕੱਪੜਿਆਂ ਨਾਲ ਬੈਗ ਭਰ ਕੇ ਗਗਨ, ਗੁਰਦੀਪ ਤੇ ਤਾਰੀ 1 ਮਾਰਚ ਨੂੰ ਬਠਿੰਡਿਓਂ ਪਟਿਆਲੇ ਵੱਲ ਨੂੰ ਕੂਚ ਕਰ ਗਏ। ਇਸ ਵਾਰ ਰਹਿਣ ਦੀ ਕੋਈ ਸਮੱਸਿਆ ਨਹੀਂ ਸੀ, ਕਿਉਂਕਿ ਕੋਚਿੰਗ ਬਾਹਰੋਂ ਲੈਣੀ ਸੀ ਤੇ ਰਹਿਣਾ ਵੀ ਕਿਸੇ ਪੀਜੀ ਵਿੱਚ ਹੀ ਸੀ। ਯੂਨੀਵਰਸਿਟੀ ਦੇ ਸਾਹਮਣੇ ਵਾਲੀ ਗਲੀ ਵਿੱਚ ਕਰਮ ਸਿੰਘ ਦਾ ਕੋਚਿੰਗ ਸੈਂਟਰ ਸੀ। ਕਰਮ ਸਿੰਘ ਯੂਨੀਵਰਸਿਟੀ ਵਿੱਚੋਂ ਰਿਟਾਇਰ ਸੀ ਅਤੇ ਕਲਾਸੀਫਿਕੇਸ਼ਨ ਤੇ ਕੈਟਾਲੋਗਿੰਗ ਦੀ ਕੋਚਿੰਗ ਦਿੰਦਾ ਸੀ। ਗਗਨ ਤੇ ਤਾਰੀ ਦਾ ਪੀਜੀ ਵੀ ਨਾਲ-ਨਾਲ ਸੀ। ਪਰ ਇਸ ਵਾਰ ਤਾਰੀ ਬਿਲਕੁਲ ਇਕੱਲਾ ਸੀ ਤੇ ਗਗਨ ਗੁਰਦੀਪ ਦੇ ਨਾਲ। ਉਹਨਾਂ ਦੀ ਇੱਕ ਹੋਰ ਸਹੇਲੀ ਫ਼ਤਿਹਗੜ੍ਹ ਸਾਹਿਬ ਤੋਂ ਰਮਨ ਵੀ ਆ ਗਈ ਸੀ। ਚਾਰਾਂ ਨੇ 2 ਮਾਰਚ ਤੋਂ 9 ਤੋਂ 10 ਵਾਲੀ ਕੋਚਿੰਗ ਕਲਾਸ ਸ਼ੁਰੂ ਕਰ ਲਈ। ਇੱਕ ਘੰਟਾ ਕਰਮ ਸਿੰਘ ਕੋਲ ਲਾ ਕੇ ਫਿਰ ਰੋਟੀ-ਪਾਣੀ ਖਾ-ਪੀ ਕੇ ਚਾਰੇ ਜਣੇ ਯੂਨੀਵਰਸਿਟੀ ਚਲੇ ਜਾਂਦੇ। 2 ਵਜੇ ਤੱਕ ਉੱਥੇ ਬੈਠੇ-ਬੈਠੇ ਪ੍ਰੈਕਟੀਕਲ ਦੀਆਂ ਗੁੰਝਲਾਂ ਨੂੰ ਸੁਲਝਾਉਂਦੇ ਰਹਿੰਦੇ। ਇਸ ਸਾਰੇ ਕਾਸੇ ਵਿੱਚ ਗਗਨ ਤੇ ਤਾਰੀ ਇੱਕ ਦੂਜੇ ਵੱਲ ਖਿੱਚੇ ਜਿਹੇ ਗਏ। ਤਾਰੀ ਨੇ ਮੱਟੋ ਨਾਲ ਆਪਣੀ ਗੱਲ ਬਹੁਤ ਘੱਟ ਕਰ ਲਈ ਸੀ, ਪਰ ਅਜੇ ਬਿਲਕੁਲ ਬੰਦ ਨਹੀਂ ਸੀ ਹੋਈ। ਤਾਰੀ ਨੂੰ ਗਗਨ ਦਾ ਕੋਲ-ਕੋਲ ਰਹਿਣਾ ਚੰਗਾ ਲੱਗਣ ਲੱਗਿਆ ਸੀ। ਸ਼ਾਇਦ ਇਹੋ ਸਭ ਗਗਨ ਦੇ ਮਨ ਵਿੱਚ ਵੀ ਸੀ। ਅਜੇ ਕੋਚਿੰਗ ਸ਼ੁਰੂ ਕੀਤੀ ਨੂੰ ਹਫ਼ਤਾ ਕੁ ਹੀ ਹੋਇਆ ਸੀ ਕਿ ਫ਼ਰੀਦਕੋਟ ਵਾਲਾ ਸ਼ਮਿੰਦਰ ਵੀ ਤਾਰੀ ਵਾਲੇ ਪੀਜੀ ਵਿੱਚ ਆ ਗਿਆ। ਉਹ ਵੀ ਕੋਚਿੰਗ ਲੈਣ ਹੀ ਆਇਆ ਸੀ।
ਤਾਰੀ ਵਾਲੇ ਗਰੁੱਪ ਵਿੱਚ ਹੀ ਸ਼ਮਿੰਦਰ ਰਹਿਣ ਲੱਗ ਗਿਆ। ਸ਼ਮਿੰਦਰ ਦਾ ਪਹਿਲਾ ਦਿਨ ਸੀ। ਜਦੋਂ ਉਹ ਕਲਾਸ ਲਾ ਕੇ ਬਾਹਰ ਆ ਰਹੇ ਸੀ ਕਿ ਐਕਸਕਿਊਜ਼ ਮੀ ਦੀ ਆਵਾਜ਼ ਸੁਣ ਕੇ ਤਾਰੀ ਤੇ ਸ਼ਮਿੰਦਰ ਨੇ ਪਿੱਛੇ ਮੁੜ ਕੇ ਵੇਖਿਆ ਤਾਂ ਪਿੱਛੇ ਕੀਰਤ ਖੜ੍ਹੀ ਸੀ। ਦੋਵਾਂ ਨਾਲ ਹੱਥ ਮਿਲਾ ਕੇ ਕੀਰਤ ਨੇ ਪੁੱਛਿਆ, "ਤੁਸੀਂ ਵੀ ਉਰੇ ਕੋਚਿੰਗ ਲੈਂਦੇ ਓ?" "ਹਾਂਜੀ," ਤਾਰੀ ਨੇ ਸੰਖੇਪ ਜਿਹਾ ਉੱਤਰ ਦਿੱਤਾ। ਕੀਰਤ ਕਹਿੰਦੀ, "ਅਗਰ ਤੁਸੀਂ ਫਰੀ ਹੁੰਦੇ ਓ ਤਾਂ ਆਪਾਂ ਯੂਨੀਵਰਸਿਟੀ ਬਹਿ ਕੇ ਪ੍ਰੈਕਟਿਸ ਕਰ ਲਿਆ ਕਰੀਏ। ਐਕਚੁਅਲੀ ਉਰੇ ਮੈਨੂੰ ਕੁਝ ਸਮਝ ਨਹੀਂ ਆਉਂਦੀ।" ਤਾਰੀ ਦੇ ਬੋਲਣ ਤੋਂ ਪਹਿਲਾਂ ਸ਼ਮਿੰਦਰ ਨੇ ਹਾਮੀ ਭਰ ਦਿੱਤੀ। ਕਹਿੰਦਾ, "ਹੋਰ ਯਾਰ ਤਾਰੀ, ਨਾਲੇ ਮੈਨੂੰ ਵੀ ਪਤਾ ਲੱਗ ਜੂ ਵੀ ਤੁਸੀਂ ਕੀ ਕੁਛ ਕਰ ਲਿਆ।" ਤਾਰੀ ਹੁਰੀਂ ਤਾਂ ਪਹਿਲਾਂ ਹੀ ਯੂਨੀਵਰਸਿਟੀ ਬਹਿ ਕੇ ਪ੍ਰੈਕਟਿਸ ਕਰਦੇ ਹੁੰਦੇ ਸੀ। ਸੋ ਹੁਣ ਉਹਨਾਂ ਦੇ ਗਰੁੱਪ ਵਿੱਚ ਚਾਰ ਦੀ ਜਗ੍ਹਾ ਛੇ ਜਣੇ ਹੋ ਗਏ ਸੀ। ਪਹਿਲਾਂ ਉਹ 2 ਕੁ ਵਜੇ ਯੂਨੀਵਰਸਿਟੀ 'ਚੋਂ ਪੀਜੀ ਵਾਪਸ ਆ ਜਾਂਦੇ ਸੀ, ਪਰ ਜਦੋਂ ਤੋਂ ਕੀਰਤ ਯੂਨੀਵਰਸਿਟੀ ਆਉਣ ਲੱਗੀ ਸੀ, ਉਦੋਂ ਤੋਂ ਤਾਰੀ ਤੇ ਕੀਰਤ ਸ਼ਾਮ ਦੇ 4 ਵਜੇ ਤੱਕ ਬੈਠੇ ਰਹਿੰਦੇ। ਸ਼ਮਿੰਦਰ ਵੀ ਕਦੇ-ਕਦੇ ਉਹਨਾਂ ਕੋਲ ਬਹਿ ਜਾਂਦਾ ਸੀ। ਦੂਜੇ ਪਾਸੇ ਮੱਟੋ ਦਾ ਫੋਨ ਆਉਣਾ ਬਿਲਕੁਲ ਬੰਦ ਹੋ ਗਿਆ ਸੀ ਤੇ ਤਾਰੀ ਨੂੰ ਕੋਈ ਬਹੁਤੀ ਟੈਨਸ਼ਨ ਵੀ ਨਾ ਹੋਈ। ਗਗਨ ਰੋਜ਼ਾਨਾ ਤਾਰੀ ਨਾਲ ਪੰਗੇ ਲੈਂਦੀ ਰਹਿੰਦੀ ਸੀ। ਕਦੇ-ਕਦੇ ਤਾਰੀ ਦੀ ਕਾਪੀ ਉੱਤੇ ਆਵਦਾ ਨਾਂ ਲਿਖ ਦਿੰਦੀ, ਕਦੇ ਤਾਰੀ ਦਾ ਹੱਥ ਫੜ ਲੈਂਦੀ। ਇੱਕ ਦਿਨ ਕੋਚਿੰਗ ਸੈਂਟਰ ਤੋਂ ਬਾਹਰ ਆ ਕੇ ਗਗਨ ਨੇ ਬਿਜਲੀ ਵਾਲੇ ਖੰਭੇ ਉੱਤੇ ਆਵਦਾ ਨਾਮ ਲਿਖ ਦਿੱਤਾ। ਤਾਰੀ ਦੇ ਮੂੰਹੋਂ ਸੁਭੈਕੀ ਨਿਕਲ ਗਿਆ, "ਗਗਨ ਹਿੱਲ ਗਈ ਓਏ।" ਤਾਂ ਗਗਨ ਨੇ ਆਵਦੇ ਨਾਮ ਦੇ ਥੱਲੇ ਪਲੱਸ ਪਾ ਕੇ ਤਾਰੀ ਲਿਖ ਦਿੱਤਾ। ਇਹ ਵੇਖ ਕੇ ਗੁਰਦੀਪ ਕਹਿੰਦੀ, "ਤਾਰੀ, ਇਹ ਤਾਂ ਸੱਚੀਂ ਹਿੱਲ ਗਈ।" ਨਾਲ ਜਾਂਦੀ ਰਮਨ ਨੇ ਵੀ ਟਕੋਰ ਲਾ ਦਿੱਤੀ, "ਇਹਦਾ ਹੱਲ ਵੀ ਹੁਣ ਤਾਰੀ ਹੀ ਕਰ ਸਕਦਾ।" ਗਗਨ ਸਭ ਦੀਆਂ ਸੁਣਦੀ ਤੇ ਦੰਦ ਕੱਢਦੀ ਤਾਰੀ ਦੇ ਬਰਾਬਰ ਤੁਰੀ ਗਈ। ਪੀਜੀ ਜਾ ਕੇ ਗੁਰਦੀਪ ਨੇ ਰਮਨ ਦੇ ਹੁੱਜ ਮਾਰ ਕੇ ਇਸ਼ਾਰਾ ਕੀਤਾ ਤਾਂ ਰਮਨ ਨੇ ਪਿੱਛੇ ਮੁੜ ਕੇ ਵੇਖਿਆ ਤੇ ਨਾਲ ਹੀ ਬਹੁਤ ਸੋਹਣਾ ਦਾ ਇਸ਼ਾਰਾ ਕਰ ਦਿੱਤਾ। ਗਗਨ ਸ਼ਰਮ ਜਿਹੀ ਮੰਨਦੀ ਗੁਰਦੀਪ ਤੇ ਰਮਨ ਦੇ ਮਗਰ ਭੱਜੀ ਤੇ ਤਿੰਨੋਂ ਅੱਗੜ-ਪਿੱਛੜ ਪੀਜੀ ਵਿੱਚ ਵੜ ਗਈਆਂ। ਉਸ ਤੋਂ ਬਾਅਦ ਸ਼ਮਿੰਦਰ ਵੀ ਤਾਰੀ ਨੂੰ ਗਗਨ ਦਾ ਨਾਮ ਲੈ ਕੇ ਛੇੜਨ ਲੱਗ ਗਿਆ। ਗੱਲ ਸਾਰੀ ਸਾਫ਼ ਸੀ, ਪਰ ਫੇਰ ਵੀ ਗਗਨ ਨੇ ਤਾਰੀ ਨੂੰ ਕਹਿ ਦਿੱਤਾ ਸੀ, "ਤਾਰੀ, ਮੇਰੇ ਮਨ 'ਚ ਐਵੇਂ ਦਾ ਕੁਛ ਨਹੀਂ, ਉਹ ਤਾਂ ਊਈਂ ਤੇਰਾ ਨਾਂ ਲਿਖ ਦਿੱਤਾ ਸੀ।" ਖੈਰ, ਗੱਲ ਆਈ-ਗਈ ਹੋ ਗਈ। ਦਿਨ ਨਿਕਲਦੇ ਗਏ ਤੇ ਮਾਰਚ ਖ਼ਤਮ ਹੋ ਗਿਆ। ਤਾਰੀ ਹੁਰਾਂ ਦੀ ਕੋਚਿੰਗ ਵੀ ਪੂਰੀ ਹੋ ਗਈ ਸੀ। 2 ਅਪ੍ਰੈਲ ਨੂੰ ਤਾਰੀ, ਗਗਨ ਤੇ ਗੁਰਦੀਪ ਬਠਿੰਡੇ ਨੂੰ ਬੱਸ ਚੜ੍ਹ ਆਏ ਤੇ ਰਮਨ ਫ਼ਤਿਹਗੜ੍ਹ ਸਾਹਿਬ ਨੂੰ ਚਲੀ ਗਈ। ਪਿੱਛੇ ਸ਼ਮਿੰਦਰ ਤੇ ਕੀਰਤ ਹੀ ਰਹਿ ਗਏ ਸੀ। ਉਹ ਦੋਵੇਂ ਹਫ਼ਤਾ ਬਾਅਦ ਵਾਪਸ ਆਏ ਸੀ। ਜਿੱਦਣ ਤਾਰੀ ਹੁਰਾਂ ਨੇ ਵਾਪਸ ਆਉਣਾ ਸੀ, ਉਸ ਦਿਨ ਗਗਨ ਨੇ ਕੀਰਤ ਨੂੰ ਤਾਰੀ ਬਾਰੇ ਪੁੱਛਿਆ ਸੀ ਕਿ ਕੀਰਤ, ਤਾਰੀ ਦੀ ਗੱਲ ਹੈਗੀ ਆ ਕਿਸੇ ਨਾਲ? ਪਰ ਕੀਰਤ ਨੇ ਪਤਾ ਨਹੀਂ ਕਹਿ ਕੇ ਗੱਲ ਮੁਕਾ ਦਿੱਤੀ ਤੇ ਅਪ੍ਰੈਲ ਦੇ ਅਖੀਰਲੇ ਹਫ਼ਤੇ ਡੇਟ ਸ਼ੀਟ ਆ ਗਈ ਸੀ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਪੂਰੀ ਕਹਾਣੀ ਸੁਣਨ ਲਈ ਜੁੜੇ ਰਹਿਣਾ ਚੈਨਲ ਦੇ ਨਾਲ। ਮਿਲਾਂਗੇ ਕੱਲ੍ਹ ਨੂੰ ਅਗਲੇ ਭਾਗ ਦੇ ਨਾਲ।